ਧਾਲੀਵਾਲ ਕਲੱਬ ਪੱਖੋਵਾਲ ਵੱਲੋਂ ਅੱਜ ਸਾਡੇ ਨਗਰ ਦੇ ਵਿੱਚ ਬੜੂੰਦੀ ਵਿਖੇ ਬਹੁਤ ਵੱਡੀ ਜਿਹੜੀ ਕਬੂਤਰਬਾਜੀ ਦਾ ਮੁਕਾਬਲਾ, ਉਹਦਾ ਪ੍ਰਬੰਧ ਕੀਤਾ ਗਿਆ। ਬਹੁਤ ਧੰਨਵਾਦੀ ਹਾਂ ਨਗਰ ਵੱਲੋਂ, ਬੜੂੰਦੀ ਵੱਲੋਂ, ਸਾਰੇ ਧਾਲੀਵਾਲ ਕਲੱਬ ਦੇ ਤੇ ਜਿੰਨੇ ਵੀ ਸੱਜਣ ਬਾਹਰਲੇ ਪਿੰਡਾਂ ਦੇ ਵਿੱਚੋਂ ਆਪਣੇ ਕਬੂਤਰ ਉਡਾਉਣ ਦੇ ਲਈ ਲੈ ਕੇ ਆਏ ਆ ਨਗਰ ਦੇ ਵਿੱਚ, ਉਹਨਾਂ ਦਾ ਵੀ ਸਾਰਿਆਂ ਦਾ ਨਗਰ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਮੈਂ ਦਾਦ ਵੀ ਦਿੰਨਾ ਸਾਰੇ ਜਿੰਨੇ ਨੌਜਵਾਨ ਇੱਥੇ ਖੜ੍ਹੇ ਆ ਤੁਹਾਡੇ ਸ਼ੌਂਕ ਨੂੰ। ਮੈਨੂੰ ਦੱਸ ਰਹੇ ਸੀ ਪੱਪਾ ਜੀ ਕੱਲ੍ਹ ਸ਼ਾਮ ਨੂੰ ਵੀ, ਸਾਡੇ ਨਗਰ ਤੋਂ ਨੇ, ਇਹ ਵੀ ਕਬੂਤਰਾਂ ਦੇ ਵਿੱਚ ਇਹਨਾਂ ਦਾ ਨਾਮ ਹੈ। ਛੋਟਾ ਹੁੰਦਾ ਜਦੋਂ ਸਕੂਲ ਪੜ੍ਹਦਾ ਸੀ ਤੇ ਕਾਲਜ ਪੜ੍ਹਦਾ ਹੁੰਦਾ ਸੀ ਤੇ ਮੈਂ ਉਦੋਂ ਪੱਪੇ ਵੀਰ ਦਾ ਨਾਂ, ਵੱਖ-ਵੱਖ ਪਿੰਡਾਂ 'ਚ ਜਾਣਾ ਤਾਂ ਉੱਥੇ ਲੋਕਾਂ ਨੇ ਪੁੱਛਣਾ, "ਯਾਰ ਉਹ ਪੱਪਾ ਸਿੰਘ ਜੀ ਤੁਹਾਡੇ ਪਿੰਡ ਵਾਲੇ, ਉਹਨਾਂ ਕੋਲੇ ਬੜੇ ਵਧੀਆ ਕਬੂਤਰ ਨੇ।" ਸੋ ਬੜਾ ਇਹਨਾਂ ਦਾ ਨਾਂ ਕਬੂਤਰਾਂ ਦੇ ਵਿੱਚ ਬੜਾ, ਪਰ ਸ਼ੌਂਕ ਆ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਸ਼ੌਂਕ ਨੂੰ ਦਾਦ ਦਿੰਦਾ, ਕਿਉਂਕਿ ਸਮਾਂ ਇਹੋ ਜਿਹਾ ਆ ਗਿਆ ਕਿ ਕਿਸੇ ਕੋਲੇ ਕਿਸੇ ਲਈ ਅੱਜ ਦੀ ਟਾਈਮ ਦੇ ਵਿੱਚ ਸਮਾਂ ਨਹੀਂ ਹੈ। ਤੁਸੀਂ ਬੜੇ ਤਕੜੇ ਹੋ ਕੇ, ਜਿਵੇਂ ਪੱਪੇ ਵੀਰ ਨੇ ਦੱਸਿਆ ਕੱਲ੍ਹ ਮੈਨੂੰ ਕਿ ਕਬੂਤਰ ਕੱਲਾ ਉਡਾਉਣਾ ਹੀ ਨਹੀਂ, ਤੁਸੀਂ ਪਿੱਛੇ 24 ਘੰਟੇ, 36 ਘੰਟੇ ਉਸ ਕਬੂਤਰ ਦੇ ਉੱਤੇ ਨਿਗਾਹ ਵੀ ਰੱਖਦੇ ਹੋ, ਉਹਦੇ ਖਾਣ ਪੀਣ ਦਾ ਵੀ ਧਿਆਨ ਰੱਖਦੇ ਹੋ ਔਰ ਕਬੂਤਰਾਂ ਨੂੰ ਪਾਲਣਾ, ਉਹਨਾਂ ਨੂੰ ਉਡਾਣ ਦੇ ਯੋਗ ਬਣਾਉਣਾ, ਇਹ ਜਿਹੜਾ ਫੁੱਲ ਟਾਈਮ ਜਿਹੜਾ ਇਹ ਕੰਮ ਤੁਸੀਂ ਤਕੜੇ ਹੋ ਕੇ ਸ਼ੌਂਕ ਨਾਲ ਕਰ ਰਹੇ ਹੋ, ਇਹ ਸ਼ੌਂਕ ਦੀ ਮੈਂ ਦਾਦ ਦਿੰਦਾ। ਬੜੇ ਵੱਡੇ ਇਨਾਮ ਨੇ। ਮੇਰੇ ਖਿਆਲ ਜਿਹੜਾ ਪਹਿਲੇ ਨੰਬਰ ਤੇ ਆਉਣਾ, ਉਹਨੂੰ ਮੋਟਰਸਾਈਕਲ ਤੇ ਫਰਿੱਜ ਤੇ ਬੜੇ ਵੱਡੇ ਜਿਹੜੀ ਕੈਸ਼ ਪ੍ਰਾਈਜ਼ ਆ, ਉਹਦੇ ਵੀ ਇਨਾਮ ਨੇ। ਸੋ ਤੁਸੀਂ ਸਾਰੇ ਆਏ ਹੋ, ਤੁਹਾਡਾ ਇੱਕ ਵਾਰੀ ਫੇਰ ਧੰਨਵਾਦ। ਤੇ ਜੇ ਅਸੀਂ ਨਗਰ ਵੱਲੋਂ ਕੁਝ ਵੀ ਕਰ ਸਕਦੇ ਹਾਂ, ਕੋਈ ਵੀ ਪ੍ਰਬੰਧ ਤੁਹਾਨੂੰ ਲੱਗਦਾ ਕਿ ਕੋਈ ਰਹਿ ਗਈ ਹੋਵੇ ਕਮੀ, ਤਾਂ ਜ਼ਰੂਰ ਸਾਡੇ ਨਗਰ ਦੇ ਨੌਜਵਾਨ ਇੱਥੇ ਕਾਕਾ ਜੀ ਖੜ੍ਹੇ ਆ, ਸਾਡੇ ਸੀਨੀਅਰ ਕਾਂਗਰਸੀ ਆਗੂ ਨੇ, ਨਿਰਭੈ ਜੀ ਖੜ੍ਹੇ ਆ, ਨਿਰਭੈ ਸਿੰਘ ਜੀ ਮਾਨ, ਪਾਲੀ ਮਾਨ ਜੀ ਖੜ੍ਹੇ ਆ। ਸੋ ਤੁਸੀਂ ਇਹਨਾਂ ਨੂੰ ਦੱਸ ਦਿਓ। ਮੈਂ ਫੇਰ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸ਼ਾਮ ਨੂੰ ਨਹੀਂ ਆ ਸਕਣਾ, ਮੇਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ। ਜਿਹੜੇ ਵੀ ਜੇਤੂ ਮੇਰੇ ਵੀਰ ਹੋਣਗੇ, ਚਾਹੇ ਉਹ ਪਹਿਲੇ ਨੰਬਰ ਵਾਲੇ, ਚਾਹੇ ਦੂਜੇ ਨੰਬਰ ਵਾਲੇ, ਚਾਹੇ ਤੀਜੇ ਨੰਬਰ ਵਾਲੇ ਜਾਂ ਬਾਕੀ ਨੰਬਰਾਂ ਵਾਲੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਪਹਿਲਾਂ ਹੀ ਐਡਵਾਂਸ 'ਚ ਵਧਾਈ ਦਿੰਨਾ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤੁਹਾਡੇ ਸਾਰਿਆਂ ਦੇ ਜਿਹੜੇ ਇਹ ਪੰਛੀ ਨੇ, ਉਹ ਤਕੜੇ ਰਹਿਣ ਤੇ ਆਉਣ ਵਾਲੇ ਟਾਈਮਾਂ ਦੇ ਵਿੱਚ ਜਿੱਤਾਂ ਦੇ ਜਿਹੜੇ ਹਾਰ ਨੇ, ਉਹ ਤੁਹਾਡੇ ਪੰਛੀਆਂ ਦੇ, ਤੁਹਾਡੇ ਜਾਨਵਰਾਂ ਦੇ, ਤੁਹਾਡੇ ਸਾਰਿਆਂ ਦੇ ਗਲਾਂ ਦੇ ਵਿੱਚ ਪੈਂਦੇ ਰਹਿਣ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।